ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਜਥੇਬੰਦੀ ਬਾਬਾ ਦੀਪ ਸਿੰਘ ਸੇਵਾ ਦਲ ਵੈਲਫੇਅਰ ਸੁਸਾਇਟੀ ਵੱਲੋਂ, ਜੋ ਖਬਰਾਂ ਦੇ ਵਿੱਚ ਸੁਣਿਆ ਵੀ ਰਾਵੀ ਦੇ ਵਿੱਚ ਪਾਣੀ, ਕਾਫੀ ਪਾਣੀ ਛੱਡਿਆ ਗਿਆ ਆ, ਜੋ ਗੁਰਦਾਸਪੁਰ ਪਠਾਨਕੋਟ ਏਰੀਏ ਦੇ ਵਿੱਚ ਜਾ ਕੇ ਉਹ ਪਾਣੀ ਨੇ ਮਾਰ ਕਰਨੀ ਆ ਪਿੰਡਾਂ ਦੇ ਵਿੱਚ, ਕਾਫੀ ਪਿੰਡਾਂ ਦੇ ਵਿੱਚ। ਅਸੀਂ ਬੇਨਤੀ ਕਰਨਾ ਚਾਹੁੰਦੇ, ਜੇ ਕਿਤੇ ਵੀ ਲੋੜ ਪੈਂਦੀ ਆ ਸਾਡੇ ਆਪਣੇ ਭੈਣ ਭਰਾਵਾਂ ਨੂੰ, ਤੇ ਸਾਡੀ ਜਥੇਬੰਦੀ ਦੇ ਨਾਲ ਤੁਸੀਂ ਸੰਪਰਕ ਕਰ ਸਕਦੇ ਆ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਉਹਨਾਂ ਪਿੰਡਾਂ ਦੇ ਵਿੱਚ, ਜਿਸ ਪਿੰਡਾਂ ਦੇ ਵਿੱਚ ਖਾਣ ਪੀਣ ਦਾ ਸਮਾਨ, ਚਾਹੇ ਕੋਈ ਲੋੜ ਦਾ ਸਮਾਨ ਚਾਹੀਦਾ ਹੋਵੇ, ਤੇ ਆਪਾਂ ਜਿਹੜਾ ਉੱਥੇ ਪਹੁੰਚ ਕੇ ਉਹਨਾਂ ਦੀ ਸੰਸਥਾ ਵੱਲੋਂ ਉਹਨਾਂ ਦੀ ਸਹਾਇਤਾ ਕਰ ਸਕਦੇ ਆ। ਇਸ ਟਾਈਮ ਸਾਡੀ ਸੇਵਾ ਅਬਦੁੱਲਾਪੁਰ ਪਿੰਡ ਟਾਂਡੇ ਦੇ ਵਿੱਚ ਚੱਲ ਰਹੀ ਆ, ਜਿਸ ਪਿੰਡ ਵਿੱਚ ਹਜੇ ਤੱਕ ਵੀ ਬੋਟਾਂ ਦੇ ਨਾਲ ਜਾਇਆ ਜਾ ਰਿਹਾ ਆ। ਉੱਥੋਂ ਪਿੰਡ ਦੇ ਲੋਕਾਂ ਨੂੰ ਰੈਸਕਿਊ ਕਰਕੇ ਲਿਆਂਦਾ ਜਾਂਦਾ ਸਮਾਨ, ਲੋੜੀਂਦਾ ਜਿਹੜਾ ਸਮਾਨ ਪਹੁੰਚਾਇਆ ਜਾਂਦਾ ਆ। ਤੇ ਸੰਸਥਾ ਵੱਲੋਂ ਛੇ ਬੋਟਾਂ ਬਿਲਕੁਲ ਰੈਡੀ ਆ। ਤੁਸੀਂ ਸਾਡੀ ਸੰਸਥਾ ਦੇ ਨਾਲ ਸੰਪਰਕ ਕਰ ਸਕਦੇ। 9417460895, 9276200100 ਨੰਬਰ ਆ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਥੋਂ ਸਿੱਧਾ ਹੀ ਜਾਣ ਚੱਲ ਜਾਣਾ।